ਜੈਕਾਰਾ ਵੀਰ ਬਜਰੰਗੇ, ਸਨਾਤਨ ਧਰਮ ਕੀ ਸਨਾਤਨ ਸੰਸਕ੍ਰਿਤੀ ਕੀ ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ। ਜੈ। ਜੈ। ਹਰ ਹਰ ਮਹਾਦੇਵ।
ਅੱਜ ਅਸੀਂ ਸ਼੍ਰੀ ਰਾਮ ਭਗਤ ਸੈਨਾ ਦੇ ਮੁੱਖ ਕਾਰਿਆਲੇ ਬਸਤੀ ਬਾਵਾ ਖੇਲ ਦੇ ਵਿੱਚ ਪਹੁੰਚੇ ਹਾਂ। ਸ੍ਰੀ ਧਰਮਿੰਦਰ ਮਿਸ਼ਰਾ ਜੀ, ਜਿਹੜੇ ਰਾਮ ਭਗਤ ਸੈਨਾ ਦੇ ਰਾਸ਼ਟਰੀ ਅਧਿਅਕਸ਼ ਆ, ਅੱਜ ਸਾਡੇ ਇੱਥੇ ਆਉਣ ਦਾ ਜਿਹੜਾ ਮੁੱਖ ਕਾਰਨ ਆ ਵੀ ਜਿਹੜਾ ਇਹਨਾਂ ਨੂੰ ਕੋਰ ਕਮੇਟੀ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਇਹਨਾਂ ਨੂੰ ਤੇ ਸਾਡੇ ਹਿੰਦ ਕ੍ਰਾਂਤੀ ਦਲ ਦੇ ਰਾਸ਼ਟਰੀ ਪ੍ਰਧਾਨ ਮਨੋਜ ਨੰਨਾ ਜੀ ਨੂੰ, ਇਹ ਦੋਨੇ ਹੀ ਨੁਮਾਇੰਦਿਆਂ ਨੂੰ ਜਲੰਧਰ ਦੇ ਵਿੱਚੋਂ ਜਿਹੜਾ ਚੁਣਿਆ ਗਿਆ ਆ, ਇਹਦੇ ਉੱਤੇ ਸਾਰੇ ਹੀ ਸਮਾਜ ਨੂੰ ਮਾਣ ਤੇ ਫਖਰ ਮਹਿਸੂਸ ਹੁੰਦਾ ਆ ਵੀ ਸਾਡੇ ਸਮਾਜ ਦੇ ਜਿਹੜੇ ਮੁੱਦੇ ਆ, ਸਾਡੇ ਜ਼ਿਲ੍ਹੇ ਦੇ ਜਿਹੜੇ ਮੁੱਦੇ ਆ, ਹਿੰਦੂ ਸਨਾਤਨ ਧਰਮ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਮੁੱਖ ਰੱਖ ਕੇ ਕਮੇਟੀ ਦੇ ਵਿੱਚ ਸਾਡੇ ਮਸਲਿਆਂ ਨੂੰ ਇਹ ਰੱਖਣਗੇ ਤੇ ਸਾਨੂੰ ਇਸ ਗੱਲ ਦੇ ਉੱਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਅਸੀਂ ਧੰਨਵਾਦ ਕਰਨਾ ਚਾਹਾਂਗੇ ਨਾਲ ਸ਼੍ਰੀ ਰਜੀਵ ਟੰਡਨ ਜੀ ਦਾ, ਸ਼੍ਰੀ ਨਿਸ਼ਾਂਤ ਸ਼ਰਮਾ ਜੀ ਦਾ ਤੇ ਹੋਰ ਕਮੇਟੀ ਦੇ ਜਿਹੜੇ ਮੈਂਬਰ ਨੇ ਸਾਡੇ ਸਹਿਬਾਨ, ਜਿੱਦਾਂ ਕਿ ਹਰਵਿੰਦਰ ਸੋਨੀ ਜੀ ਹੋ ਗਏ ਤੇ ਹੋਰ ਜਿੰਨੇ ਵੀ ਸਾਡੇ ਲੀਡਰ ਸਹਿਬਾਨ ਆ ਜਿਨ੍ਹਾਂ ਨੇ ਇਸ ਕਮੇਟੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਦੋ ਮੈਂਬਰ ਸਾਡੇ ਜਲੰਧਰ ਦੇ ਵਿੱਚੋਂ ਚੁਣੇ ਆ, ਅਸੀਂ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਤੇ ਨਾਲ ਦੇ ਨਾਲ ਅਸੀਂ ਮੁਬਾਰਕਬਾਦ ਦੇਣ ਆਏ ਆ ਸ਼੍ਰੀ ਧਰਮਿੰਦਰ ਮਿਸ਼ਰਾ ਜੀ ਨੂੰ ਵੀ ਇਹ ਸਮਾਜ ਦੇ ਜਿਹੜੇ ਮੁੱਦੇ ਆ ਇਦਾਂ ਹੀ ਅੱਗੇ ਵਧਾਉਂਦੇ ਰਹਿਣਗੇ ਤੇ ਹਿੰਦੂ ਸਮਾਜ ਦੀ ਗੱਲ ਕਰਦੇ ਰਹਿਣਗੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਧਰਮਿੰਦਰ ਮਿਸ਼ਰਾ ਜੀ। ਅੱਜ ਅਸੀਂ ਇਹਨਾਂ ਦਾ ਸਨਮਾਨ ਕਰਨ ਆਏ ਆ। ਮਾਤਾ ਰਾਣੀ ਦੀ ਚੁਨਰੀ ਭੇਟ ਕਰਕੇ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਵਾ। ਮਹਾਮਾਈ ਮਾਤਾ ਚਿੰਤਪੁਰਨੀ ਮਾਤਾ ਇਹਨਾਂ ਦੇ ਉੱਤੇ ਹਮੇਸ਼ਾ ਹੀ ਆਪਣੀ ਕਿਰਪਾ ਬਣਾਏ ਰੱਖਣ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਐਵੇਂ ਹੀ ਜਿੱਦਾਂ ਅੱਗੇ ਹਿੰਦੂ ਸਮਾਜ ਦੀਆਂ ਗੱਲਾਂ ਅੱਗੇ ਰੱਖਦੇ ਹੋਏ ਸਨਾਤਨ ਧਰਮ ਦੀ ਗੱਲ ਕਰਦੇ ਆ, ਉਦਾਂ ਹੀ ਪ੍ਰਮਾਤਮਾ ਇਹਨਾਂ ਨੂੰ ਇੰਨਾ ਕੁ ਬਲ ਬਖਸ਼ੇ ਵੀ ਇਹ ਅੱਗੇ ਵੀ ਇਦਾਂ ਹੀ ਸਮਾਜ ਦੀ ਗੱਲ ਕਰਦੇ ਰਹਿਣ। ਸੋ ਥੋੜੇ ਕੁ ਦਿਨਾਂ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੀ ਸਮੁੱਚੀ ਟੀਮ ਵੱਲੋਂ ਸ਼੍ਰੀ ਮਨੋਜ ਨੰਨਾ ਜੀ ਦੇ ਦਫ਼ਤਰ ਜਾ ਕੇ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਅੱਜ ਅਸੀਂ ਧਰਮਿੰਦਰ ਮਿਸ਼ਰਾ ਜੀ ਦੇ ਕੋਲ ਆਏ ਹਾਂ ਤੇ ਥੋੜੇ ਕੁ ਦਿਨਾਂ ਦੇ ਵਿੱਚ ਹੀ, ਇੱਕ ਅੱਧੇ ਦਿਨ ਦੇ ਵਿੱਚ ਅਸੀਂ ਆਪਣਾ ਮਨੋਜ ਨੰਨਾ ਜੀ ਦੇ ਆਫਿਸ ਜਾ ਕੇ ਉਹਨਾਂ ਨੂੰ ਵਧਾਈ ਦੇਵਾਂਗੇ, ਕਿਉਂਕਿ ਦੋਨੇ ਹੀ ਨੁਮਾਇੰਦੇ ਜਿਹੜੇ ਜਲੰਧਰ ਦੇ ਇਹ ਵਧਾਈ ਦੇ ਪਾਤਰ ਆ। ਵੀ ਦੇਖੋ, ਪੱਚੀ ਮੈਂਬਰੀ ਕਮੇਟੀ ਦੇ ਵਿੱਚ ਦੋ ਮੈਂਬਰ ਸਾਡੇ ਜਲੰਧਰ ਦੇ ਚੁਣੇ ਗਏ ਆ, ਇਹ ਸਾਡੇ ਲਈ ਮਾਣ ਵਾਲੀ ਗੱਲ ਆ। ਤੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ ਦਾ ਆਪਾਂ ਉਤਸ਼ਾਹ ਵਧਾਈਏ, ਇਹਨਾਂ ਨੂੰ ਆਪਾਂ ਹੋਰ ਅਸ਼ੀਰਵਾਦ ਦਈਏ, ਇਦਾਂ ਹੀ ਸਾਰੇ ਰਲ ਮਿਲ ਕੇ ਸਨਾਤਨੀ ਭਰਾ ਵੀ ਇਦਾਂ ਹੀ ਸਨਾਤਨ ਦਾ ਕੰਮ ਕਰਨ ਤੇ ਸਾਡੇ ਜ਼ਿਲ੍ਹੇ ਦੀਆਂ ਜਿਹੜੀਆਂ ਸਮੱਸਿਆਵਾਂ ਵਾ, ਕੋਈ ਮੰਦਰ ਕਮੇਟੀਆਂ ਦੇ ਕੋਈ ਕਹਿ ਲਓ ਆਪਣਾ ਜੇ ਮੁੱਦੇ ਹੈਗੇ ਆ ਤੇ ਉਹਨੂੰ ਕੋਰ ਕਮੇਟੀ ਦੇ ਵਿੱਚ ਰੱਖਣ, ਵੀ ਜਿਹੜਾ ਹਿੰਦੂਆਂ ਦੇ ਨਾਲ ਕਿਸੇ ਪ੍ਰਕਾਰ ਦਾ ਵੀ ਜੇ ਕੋਈ ਧੱਕਾ ਹੁੰਦਾ ਆ ਤੇ ਸਮਾਜ ਦੀ ਗੱਲ ਜਿਹੜੀ ਆ ਉਹ ਉੱਪਰ ਤੱਕ ਜਾਵੇ, ਉਹ ਅਫਸਰਾਂ ਤੱਕ ਜਾਵੇ, ਉਹਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜੇ ਕੋਈ ਬੇਅਦਬੀ ਦਾ ਮੁੱਦਾ ਆ ਜਾਂ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਵਾ, ਅਸੀਂ ਇਹਨਾਂ ਦੇ ਧਿਆਨ ਦੇ ਵਿੱਚ ਲਿਆਵਾਂਗੇ ਤੇ ਉਮੀਦ ਕਰਦੇ ਹਾਂ ਵੀ ਇਹ ਦੋਨੇ ਹੀ ਸਾਡੇ ਜਿਹੜੇ ਨੁਮਾਇੰਦੇ ਚੁਣੇ ਗਏ ਆ ਜਲੰਧਰ ਦੇ ਵਿੱਚੋਂ, ਸਾਡੇ ਸ੍ਰੀ ਸਤਿਕਾਰਯੋਗ ਮਨੋਜ ਨੰਨਾ ਜੀ ਤੇ ਧਰਮਿੰਦਰ ਮਿਸ਼ਰਾ ਜੀ, ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਵੀ ਇਹ ਬਹੁਤ ਜਲਦ ਸਾਡੇ ਉਮੀਦਾਂ ਤੇ ਖਰੇ ਉਤਰਨਗੇ। ਬਾਕੀ ਮਿਸ਼ਰਾ ਜੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣਾ ਛੋਟਾ ਭਰਾ ਆਸ਼ੀਸ਼ ਅਹੀਰ ਜੀ ਦਾ, ਜਿਹੜੇ ਸ਼ਿਵ ਸੈਨਾ ਪੰਜਾਬ ਦੇ ਵਿੱਚ ਕਾਫੀ ਸਮਾਂ ਤੋਂ ਆਪਣੀ ਹਿੰਦੂ ਸਮਾਜ ਦੀ ਸੇਵਾਵਾਂ ਦੇ ਰਹੇ ਆ ਤੇ ਸਮਾਂ ਸਮਾਂ ਤੇ ਜਿਹੜਾ ਹਿੰਦੂ ਸਮਾਜ ਦੀ ਜਿਹੜੀ ਆਵਾਜ਼ ਆ, ਉਹ ਬੁਲੰਦ ਕਰਦੇ ਰਹਿੰਦੇ ਆ। ਮੈਂ ਧੰਨਵਾਦੀ ਆ ਪੰਜਾਬ ਦੇ ਸਾਰੇ ਸੰਗਠਨਾਂ ਦਾ, ਜਿਨ੍ਹਾਂ ਨੇ ਸਾਡੇ ਵੱਡੇ ਭਾਜੀ ਜਲੰਧਰੋਂ ਮਨੋਜ ਨੰਨਾ ਜੀ ਨੂੰ ਅਤੇ ਮੈਨੂੰ ਇਹ ਮਾਣ ਬਖਸ਼ਿਆ ਅਤੇ ਮੈਂ ਅਤੇ ਸ਼੍ਰੀ ਮਨੋਜ ਨੰਨਾ ਜੀ, ਅਸੀਂ ਦੋਨੇ ਰਲ ਕੇ ਜਲੰਧਰ ਵਿੱਚ ਕੋਈ ਵੀ ਜਿਹੜਾ ਹਿੰਦੂ ਸਮਾਜ ਦਾ ਜਿਹੜਾ ਮੁੱਦਾ ਸਾਡੇ ਧਿਆਨ ਵਿੱਚ ਲਿਆਇਆ ਜਾਊਗਾ, ਅਸੀਂ ਦੋਨੇ ਰਲ ਕੇ ਉਸ ਦਾ ਸਮਾਧਾਨ ਬੜੇ ਛੇਤੀ ਤੋਂ ਛੇਤੀ ਕਰਾਂਗੇ ਅਤੇ ਕਦੀ ਵੀ ਕੋਈ ਵੀ ਹਿੰਦੂ ਲੀਡਰ ਕਿਸੇ ਵੀ ਮੁਸੀਬਤ 'ਚ ਫਸੂਗਾ ਤਾਂ ਅਸੀਂ ਪਹਿਲ ਆਧਾਰ ਤੇ ਅੱਧੀ ਰਾਤ ਨੂੰ ਉਹਦੇ ਕੋਲ ਜਾ ਕੇ ਉਸ ਚੀਜ਼ ਦਾ ਸਮਾਧਾਨ ਕਰਾਂਗੇ। ਅਤੇ ਜਿੱਦਾਂ ਆਸ਼ੀਸ਼ ਜੀ ਨੇ ਸਾਡੇ ਤੋਂ, ਮੇਰੇ ਤੋਂ, ਮਨੋਜ ਨੰਨਾ ਭਾਈ ਤੋਂ ਜੋ ਵੀ ਉਮੀਦ ਰੱਖਦੇ ਆ, ਸਾਡਾ ਸਮਾਜ ਰੱਖਦਾ, ਅਸੀਂ ਉਸ ਕੋਰ ਕਮੇਟੀ ਵਿੱਚ ਲਿਆ ਕੇ ਉਸ ਉਸ ਮੁੱਦੇ ਨੂੰ ਪਹਿਲ ਆਧਾਰ ਤੇ ਉਹ ਕੰਮ ਕਰਾਵਾਂਗੇ ਅਤੇ ਕਿਸੇ ਵੀ ਸਨਾਤਨੀ ਪਰਿਵਾਰ ਤੇ ਕੋਈ ਅਤਿਆਚਾਰ ਇਹ ਕਮੇਟੀ ਬਰਦਾਸ਼ਤ ਨਹੀਂ ਕਰੂਗੀ। ਇਹ ਮੈਂ ਕਲੀਅਰ ਆਊਟ ਗੱਲ ਕਰ ਰਿਹਾ, ਕਿਉਂਕਿ ਜੋ ਹੋ ਗਿਆ ਪਿਛਲੇ ਦਿਨਾਂ 'ਚ ਉਹ ਬੜਾ ਨਿੰਦ ਨਿੰਦਨਯੋਗ ਸੀ, ਲੇਕਿਨ ਹੁਣ ਪੰਜਾਬ ਦੇ ਜਿੰਨੇ ਵੀ ਹਿੰਦੂ ਸਾਡੇ ਸਨਾਤਨੀ ਆ, ਉਹ ਜਾਗ ਚੁੱਕੇ ਆ ਤੇ ਆਉਣ ਵਾਲੇ ਸਮਾਂ ਦੇ ਵਿੱਚ ਕਿਸੇ ਵੀ ਹਿੰਦੂ ਸਮਾਜ ਤੇ, ਕਿਸੇ ਸਨਾਤਨੀ ਤੇ ਜੇ ਕੋਈ ਵੀ ਅਤਿਆਚਾਰ ਹੋਊਗਾ, ਉਹਦਾ ਜਿਹੜਾ ਜਵਾਬ ਆ ਬੜਾ ਸਖਤ ਸ਼ਬਦਾਂ ਨਾਲ, ਜੇ ਇੱਟ ਦਾ ਜਵਾਬ ਜਿਹੜੀ ਕਮੇਟੀ ਸਾਡੀ ਉਹ ਪੱਥਰ ਨਾਲ ਦਊਗੀ, ਉਹ ਭਾਵੇਂ ਜਿਹੜਾ ਮਰਜ਼ੀ ਸ਼ਖਸ ਹੋਵੇ। ਇਸ ਕਰਕੇ ਸਾਡੇ ਸਨਾਤਨੀ ਨੂੰ ਕੋਈ ਦਬਾਉਣ ਦੀ ਕੋਸ਼ਿਸ਼ ਨਾ ਕਰੇ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।